Chandigarh 'ਚ ਸਿਹਤ ਵਿਭਾਗ ਹੁਣ 80 ਸਾਲ ਤੋਂ ਉੱਪਰ ਦੇ ਬਜ਼ੁਰਗਾਂ ਨੂੰ ਉਹਨਾਂ ਦੇ ਘਰ 'ਚ ਹੀ ਇਲਾਜ ਤੇ ਜਾਂਚ ਸੁਵਿਧਾਵਾਂ ਦੇਵੇਗਾ। ਪਹਿਲੇ ਪੜਾਅ 'ਚ 1874 ਬਜ਼ੁਰਗਾਂ ਦੀ ਪਹਿਚਾਣ ਕੀਤੀ ਗਈ ਹੈ। ਇਹ ਬਜ਼ੁਰਗ ਖਾਸ ਤੌਰ ਤੇ ਉਹ ਨੇ ਜੋ ਇਕੱਲੇ ਰਹਿੰਦੇ ਨੇ ਤੇ ਚੱਲ ਨਹੀਂ ਸਕਦੇ ਜਾਂ ਫਿਰ ਕਹਿ ਲਓ ਅਪਾਹਜ ਨੇ। ਟੀਮ 'ਚ ਪੰਜ ਮੈਂਬਰ ਹੋਣਗੇ, ਜਿਨ੍ਹਾਂ 'ਚ doctor, staff nurse, attendants, ambulance ਸੇਵਾ ਵੀ ਸ਼ਾਮਿਲ ਹੋਵੇਗੀ, ਜੋ ਬਜ਼ੁਰਗਾਂ ਦੇ ਘਰ ਤੱਕ ਜਾਵੇਗੀ। ਇਹ ਟੀਮ ਬਲੱਡ ਪ੍ਰੈਸ਼ਰ, ਡਾਇਬੀਟੀਜ਼ ਵਰਗੀਆਂ ਬਿਮਾਰੀਆਂ ਦੀ ਜਾਂਚ ਕਰੇਗੀ ਤੇ ਲੋੜ ਪੈਣ ਤੇ ਹਸਪਤਾਲ 'ਚ ਮਰੀਜ਼ ਨੂੰ ਭਰਤੀ ਵੀ ਕਰਵਾਵੇਗੀ। ਇਹ ਯੋਜਨਾ ਬਜ਼ੁਰਗ ਨੂੰ ਸਰੀਰਕ ਤੇ ਮਾਨਸਿਕ ਦੋਵਾਂ ਤਰ੍ਹਾਂ ਦੀ ਰਾਹਤ ਦੇਵੇਗੀ। ਜੋ ਬਜ਼ੁਰਗ ਹਸਪਤਾਲ ਨਹੀਂ ਜਾ ਪਾਉਂਦੇ, ਉਹ ਘਰ ਬੈਠੇ ਹੀ ਇਲਾਜ ਕਰਵਾ ਸਕਦੇ ਨੇ ਤੇ ਸਿਹਤ ਵਿਭਾਗ ਨਾਲ ਬਿਹਤਰ ਢੰਗ ਨਾਲ ਜੁੜੇ ਹੋਏ ਮਹਿਸੂਸ ਕਰਨਗੇ। ਇਸ ਪਾਇਲਟ ਪ੍ਰੋਜੈਕਟ 'ਚ 1874 ਬਜ਼ੁਰਗਾਂ ਦੀ ਪਹਿਚਾਣ ਕੀਤੀ ਗਈ ਹੈ, ਜਿਸ 'ਚ 80 ਸਾਲ ਤੋਂ ਉੱਪਰ ਦੇ ਲੋਕਾਂ ਨੂੰ ਪਹਿਲ ਦਿੱਤੀ ਜਾਵੇਗੀ। ਇਸ ਤੋਂ ਬਾਅਦ 70 ਸਾਲਾਂ ਤੋਂ ਉੱਪਰ ਵਾਲੇ ਬਜ਼ੁਰਗਾਂ ਨੂੰ ਸ਼ਾਮਿਲ ਕੀਤਾ ਜਾਵੇਗਾ। ਇਸ ਯੋਜਨਾ ਤਹਿਤ ਪੰਜ ਮੈਂਬਰੀ ਟੀਮ ਡਾਕਟਰ, ਨਰਸ, ਅਟੈਂਡੈਂਟਸ ਅਤੇ ਐਂਬੂਲੈਂਸ ਸੇਵਾ ਘਰ ਘਰ ਤੱਕ ਪਹੁੰਚੇਗੀ। ਜ਼ਰੂਰਤ ਪੈਣ ਤੇ ਮਰੀਜ਼ ਨੂੰ GMSH 16 ਹਸਪਤਾਲ 'ਚ ਜਿਹੜਾ ਕਿ ਭਰਤੀ ਕਰਵਾਉਣ ਦੀ ਸੁਵਿਧਾ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਵਿਭਾਗ ਨੇ ਹਸਪਤਾਲਾਂ 'ਚ ਵੀ ਬਜ਼ੁਰਗਾਂ ਤੇ ਗੰਭੀਰ ਬਿਮਾਰੀ ਵਾਲੇ ਮਰੀਜ਼ਾਂ ਦੀ ਸੁਵਿਧਾ ਲਈ ਖਾਸ ਪ੍ਰਬੰਧ ਕੀਤੇ ਨੇ। OPD, ਇਸਤਰੀ ਰੋਗ ਵਿਭਾਗ ਤੇ ਐਮਰਜੈਂਸੀ ਵਾਰਡ 'ਚ ਵਿਸ਼ੇਸ਼ ਹੈਲਪ ਡੈਸਕ ਬਣਾਇਆ ਜਾਵੇਗਾ। ਇਸ ਦੇ ਨਾਲ ਹੀ ਅਜਿਹੇ ਮਰੀਜ਼ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਨਹੀਂ ਆਉਂਦੇ, ਉਹਨਾਂ ਦੀ ਦੇਖਭਾਲ ਲਈ ਅਟੈਂਡੈਂਟਸ ਤਾਇਨਾਤ ਕੀਤੇ ਜਾਣਗੇ। Chandigarh 'ਚ ਸਿਹਤ ਵਿਭਾਗ ਹੁਣ 80 ਸਾਲ ਤੋਂ ਉੱਪਰ ਦੇ ਬਜ਼ੁਰਗਾਂ ਨੂੰ ਉਹਨਾਂ ਦੇ ਘਰ 'ਚ ਹੀ ਇਲਾਜ ਤੇ ਜਾਂਚ ਸੁਵਿਧਾਵਾਂ ਦੇਵੇਗਾ। ਪਹਿਲੇ ਪੜਾਅ 'ਚ 1874 ਬਜ਼ੁਰਗਾਂ ਦੀ ਪਹਿਚਾਣ ਕੀਤੀ ਗਈ ਹੈ। ਇਹ ਬਜ਼ੁਰਗ ਖਾਸ ਤੌਰ ਤੇ ਉਹ ਨੇ ਜੋ ਇਕੱਲੇ ਰਹਿੰਦੇ ਨੇ ਤੇ ਚੱਲ ਨਹੀਂ ਸਕਦੇ ਜਾਂ ਫਿਰ ਕਹਿ ਲਓ ਅਪਾਹਜ ਨੇ। ਟੀਮ 'ਚ ਪੰਜ ਮੈਂਬਰ ਹੋਣਗੇ, ਜਿਨ੍ਹਾਂ 'ਚ doctor, staff nurse, attendants, ambulance ਸੇਵਾ ਵੀ ਸ਼ਾਮਿਲ ਹੋਵੇਗੀ, ਜੋ ਬਜ਼ੁਰਗਾਂ ਦੇ ਘਰ ਤੱਕ ਜਾਵੇਗੀ। ਇਹ ਟੀਮ ਬਲੱਡ ਪ੍ਰੈਸ਼ਰ, ਡਾਇਬੀਟੀਜ਼ ਵਰਗੀਆਂ ਬਿਮਾਰੀਆਂ ਦੀ ਜਾਂਚ ਕਰੇਗੀ ਤੇ ਲੋੜ ਪੈਣ ਤੇ ਹਸਪਤਾਲ 'ਚ ਮਰੀਜ਼ ਨੂੰ ਭਰਤੀ ਵੀ ਕਰਵਾਵੇਗੀ। ਇਹ ਯੋਜਨਾ ਬਜ਼ੁਰਗ ਨੂੰ ਸਰੀਰਕ ਤੇ ਮਾਨਸਿਕ ਦੋਵਾਂ ਤਰ੍ਹਾਂ ਦੀ ਰਾਹਤ ਦੇਵੇਗੀ। ਜੋ ਬਜ਼ੁਰਗ ਹਸਪਤਾਲ ਨਹੀਂ ਜਾ ਪਾਉਂਦੇ, ਉਹ ਘਰ ਬੈਠੇ ਹੀ ਇਲਾਜ ਕਰਵਾ ਸਕਦੇ ਨੇ ਤੇ ਸਿਹਤ ਵਿਭਾਗ ਨਾਲ ਬਿਹਤਰ ਢੰਗ ਨਾਲ ਜੁੜੇ ਹੋਏ ਮਹਿਸੂਸ ਕਰਨਗੇ। ਇਸ ਪਾਇਲਟ ਪ੍ਰੋਜੈਕਟ 'ਚ 1874 ਬਜ਼ੁਰਗਾਂ ਦੀ ਪਹਿਚਾਣ ਕੀਤੀ ਗਈ ਹੈ, ਜਿਸ 'ਚ 80 ਸਾਲ ਤੋਂ ਉੱਪਰ ਦੇ ਲੋਕਾਂ ਨੂੰ ਪਹਿਲ ਦਿੱਤੀ ਜਾਵੇਗੀ। ਇਸ ਤੋਂ ਬਾਅਦ 70 ਸਾਲਾਂ ਤੋਂ ਉੱਪਰ ਵਾਲੇ ਬਜ਼ੁਰਗਾਂ ਨੂੰ ਸ਼ਾਮਿਲ ਕੀਤਾ ਜਾਵੇਗਾ। ਇਸ ਯੋਜਨਾ ਤਹਿਤ ਪੰਜ ਮੈਂਬਰੀ ਟੀਮ ਡਾਕਟਰ, ਨਰਸ, ਅਟੈਂਡੈਂਟਸ ਅਤੇ ਐਂਬੂਲੈਂਸ ਸੇਵਾ ਘਰ ਘਰ ਤੱਕ ਪਹੁੰਚੇਗੀ।
ਜ਼ਰੂਰਤ ਪੈਣ ਤੇ ਮਰੀਜ਼ ਨੂੰ GMSH 16 ਹਸਪਤਾਲ 'ਚ ਜਿਹੜਾ ਕਿ ਭਰਤੀ ਕਰਵਾਉਣ ਦੀ ਸੁਵਿਧਾ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਵਿਭਾਗ ਨੇ ਹਸਪਤਾਲਾਂ 'ਚ ਵੀ ਬਜ਼ੁਰਗਾਂ ਤੇ ਗੰਭੀਰ ਬਿਮਾਰੀ ਵਾਲੇ ਮਰੀਜ਼ਾਂ ਦੀ ਸੁਵਿਧਾ ਲਈ ਖਾਸ ਪ੍ਰਬੰਧ ਕੀਤੇ ਨੇ। OPD, ਇਸਤਰੀ ਰੋਗ ਵਿਭਾਗ ਤੇ ਐਮਰਜੈਂਸੀ ਵਾਰਡ 'ਚ ਵਿਸ਼ੇਸ਼ ਹੈਲਪ ਡੈਸਕ ਬਣਾਇਆ ਜਾਵੇਗਾ। ਇਸ ਦੇ ਨਾਲ ਹੀ ਅਜਿਹੇ ਮਰੀਜ਼ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਨਹੀਂ ਆਉਂਦੇ, ਉਹਨਾਂ ਦੀ ਦੇਖਭਾਲ ਲਈ ਅਟੈਂਡੈਂਟਸ ਤਾਇਨਾਤ ਕੀਤੇ ਜਾਣਗੇ।